ਹਾਏ, ਇੰਨੇ ਪੈਸੇ ਇਹ ਨੌਜਵਾਨ ਕਿੱਥੇ ਲੈ ਕੇ ਜਾ ਰਹੇ ਸੀ? ਕਰੀਬ ਪੱਚੀ ਲੱਖ ਰੁਪਏ ਇਹਨਾਂ ਦੀ ਗੱਡੀ ਦੇ ਵਿੱਚ ਪਏ ਸੀਗੇ, ਪਰ ਮੌਕੇ ਤੇ ਪੁਲਿਸ ਨੇ ਇਹਨਾਂ ਨੂੰ ਫੜ ਲਿਆ। ਦਰਅਸਲ ਖੰਨਾ 'ਚ ਪੁਲਿਸ ਨੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਨੈਸ਼ਨਲ ਹਾਈਵੇ ਤੇ ਕੀਤੀ ਗਈ ਨਾਕੇਬੰਦੀ ਦੇ ਦੌਰਾਨ ਉਹਨਾਂ ਨੂੰ ਵੱਡੀ ਸਫਲਤਾ ਹਾਸਿਲ ਹੋਈ ਹੈ। ਦੱਸ ਦਈਏ ਕਿ ਪੁਲਿਸ ਨੇ ਕਾਰ ਦੇ ਵਿੱਚ ਸਵਾਰ ਦੋ ਨੌਜਵਾਨਾਂ ਦੇ ਕੋਲੋਂ ਪੱਚੀ ਲੱਖ ਰੁਪਏ ਬਰਾਮਦ ਕੀਤੇ ਨੇ, ਜਦਕਿ ਚੋਣ ਜ਼ਾਬਤਾ ਲਾਗੂ ਹੋਣ ਕਰਕੇ ਪੰਜਾਹ ਹਜ਼ਾਰ ਰੁਪਏ ਤੋਂ ਵੱਧ ਬਿਨਾਂ ਸਬੂਤ ਅਤੇ ਦਸਤਾਵੇਜ਼ਾਂ ਤੋਂ ਲਿਜਾਣ ਤੇ ਜਿਹੜੀ ਕਿ ਸਖਤ ਪਾਬੰਦੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਕਾਰ ਦੇ ਵਿੱਚ ਇਹ ਸਵਾਰ ਨੌਜਵਾਨਾਂ ਦੇ ਕੋਲੋਂ ਕੋਈ ਸਬੂਤ ਅਤੇ ਦਸਤਾਵੇਜ਼ ਨਹੀਂ ਸਨ, ਜਿਸ ਕਰਕੇ ਖੰਨਾ ਪੁਲਿਸ ਨੇ ਇਸ ਮਾਮਲੇ ਦੀ ਬਾਰੀਕੀ ਦੇ ਨਾਲ ਜਾਂਚ ਕਰਨ ਦੇ ਲਈ ਆਮਦਨ ਕਰ ਵਿਭਾਗ ਨੂੰ ਸੌਂਪ ਦਿੱਤੀ ਹੈ। ਤਾਂ ਦੱਸ ਦਈਏ ਕਿ ਪੁਲਿਸ ਨੇ ਹਦਾਇਤਾਂ ਤੇ ਦੱਸ ਦਈਏ ਕਿ ਸ਼ਨੀਵਾਰ ਸ਼ਾਮ ਨੂੰ ਨੈਸ਼ਨਲ ਹਾਈਵੇ ਤੇ ਪ੍ਰਿਸਟਾਈਲ ਮੋੜ ਨੇੜੇ ਜਿਹੜੇ ਕਿ ਹਾਈਟੈਕ ਨਾਕਾ ਲਾਇਆ ਹੋਇਆ ਸੀਗਾ, ਤਾਂ ਇਸ ਦੌਰਾਨ ਸ਼ੱਕੀ ਵਾਹਨਾਂ ਦੀ ਪੁਲਿਸ ਦੇ ਵੱਲੋਂ ਤਲਾਸ਼ੀ ਲਈ ਜਾ ਰਹੀ ਸੀਗੀ। ਤਾਂ ਉਸੇ ਵੇਲੇ ਹੀ ਇਹ ਨੌਜਵਾਨ ਕਾਰ ਦੇ ਵਿੱਚ ਆ ਰਹੇ ਸੀਗੇ, ਤਾਂ ਕਾਰ ਨੂੰ ਤਲਾਸ਼ੀ ਲਈ ਪੁਲਿਸ ਨੇ ਰੋਕਿਆ ਤੇ ਕਾਰ ਦੇ ਵਿੱਚ ਦੱਸ ਦਈਏ ਕਿ ਮੰਡੀ ਗੋਬਿੰਦਗੜ੍ਹ ਅਤੇ ਖੰਨਾ ਦੇ ਨੌਜਵਾਨ ਜਿਹੜੇ ਕਿ ਇਸ ਦੇ ਵਿੱਚ ਸਵਾਰ ਸਨ, ਤਾਂ ਕਾਰ ਦੇ ਵਿੱਚੋਂ ਪੱਚੀ ਲੱਖ ਰੁਪਏ ਉਹਨਾਂ ਨੂੰ ਬਰਾਮਦ ਹੋਏ ਨੇ ਪੁਲਿਸ ਨੂੰ। ਤਾਂ ਇਸ ਮਗਰੋਂ ਡੀਐਸਪੀ ਹਰਜਿੰਦਰ ਸਿੰਘ ਗਿੱਲ ਨੇ ਜਿਹੜੇ ਕਿ ਮੌਕੇ ਤੇ ਪਹੁੰਚ ਕੇ ਆਮਦਨ ਕਰ ਵਿਭਾਗ ਨੂੰ ਇਸ ਗੱਲ ਦੀ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਦੱਸ ਦਈਏ ਕਿ ਇਹ ਨੌਜਵਾਨ ਜਿਹੜੇ ਕਿ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ ਕਿਤੇ, ਪੱਚੀ ਲੱਖ ਰੁਪਏ ਇਹਨਾਂ ਦੀ ਗੱਡੀ ਦੇ ਵਿੱਚੋਂ ਪੁਲਿਸ ਨੂੰ ਬਰਾਮਦ ਹੋਏ ਨੇ। ਤਾਂ ਪੁਲਿਸ ਨੇ ਇਸ ਮਾਮਲੇ ਦੀ ਬਾਰੀਕੀ ਦੀ ਜਾਂਚ ਕਰਨ ਦੇ ਲਈ ਆਮਦਨ ਕਰ ਵਿਭਾਗ ਨੂੰ ਇਹ ਸਾਰੀ ਜਿਹੜੀ ਕਿ ਜਾਣਕਾਰੀ ਸਾਂਝੀ ਕੀਤੀ ਹੈ ਤੇ ਇਹ ਮਾਮਲਾ ਉਹਨਾਂ ਨੂੰ ਸੌਂਪ ਦਿੱਤਾ ਹੈ।
ਉਹ ਨਾਕੇ ਦੌਰਾਨ ਆਪਣੀ ਚੈਕਿੰਗ ਕੀਤੀ ਜਾ ਰਹੀ ਸੀ। ਸੁਖਦੀਪ ਸਿੰਘ ਸਬ ਇੰਸਪੈਕਟਰ ਨੇ ਪੱਚੀ ਲੱਖ ਰੁਪਇਆ ਫੜਿਆ। ਆਕਾਸ਼ਦੀਪ ਸਿੰਘ ਹੈਗਾ ਗੋਬਿੰਦਗੜ੍ਹ ਦਾ ਬੰਦਾ, ਉਹਦੇ ਸੰਬੰਧ 'ਚ ਅਸੀਂ ਡੀ ਡੀ ਆਰ ਪਾਈ ਹੈ। ਕੈਸ਼ ਨੂੰ ਆਪਣੇ ਕਬਜ਼ਾ ਪੁਲਿਸ ਲੈ ਗਿਆ। ਲੁਧਿਆਣਾ ਤੋਂ ਆਪਣੇ ਇਨਕਮ ਟੈਕਸ ਡਿਪਾਰਟਮੈਂਟ ਦੇ ਬੰਦੇ ਆਏ ਨੇ, ਉਹ ਆਪਣੀ ਛਾਣਬੀਣ ਕਰ ਰਹੇ ਨੇ।
ਤੇ ਸਰ, ਕਿੰਨੇ ਕੁ ਦੀ ਅਹ, ਹੈਗੀ ਸੀ ਰਿਕਵਰੀ, ਕਿੰਨੇ ਕੁ ਪੈਸੇ ਫੜੇ ਸੀ?
ਪੱਚੀ ਲੱਖ ਰੁਪਇਆ ਕੈਸ਼ ਫੜਿਆ।
ਹਾਏ, ਇੰਨੇ ਪੈਸੇ ਇਹ ਨੌਜਵਾਨ ਕਿੱਥੇ ਲੈ ਕੇ ਜਾ ਰਹੇ ਸੀ? ਕਰੀਬ ਪੱਚੀ ਲੱਖ ਰੁਪਏ ਇਹਨਾਂ ਦੀ ਗੱਡੀ ਦੇ ਵਿੱਚ ਪਏ ਸੀਗੇ, ਪਰ ਮੌਕੇ ਤੇ ਪੁਲਿਸ ਨੇ ਇਹਨਾਂ ਨੂੰ ਫੜ ਲਿਆ। ਦਰਅਸਲ ਖੰਨਾ 'ਚ ਪੁਲਿਸ ਨੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਨੈਸ਼ਨਲ ਹਾਈਵੇ ਤੇ ਕੀਤੀ ਗਈ ਨਾਕੇਬੰਦੀ ਦੇ ਦੌਰਾਨ ਉਹਨਾਂ ਨੂੰ ਵੱਡੀ ਸਫਲਤਾ ਹਾਸਿਲ ਹੋਈ ਹੈ। ਦੱਸ ਦਈਏ ਕਿ ਪੁਲਿਸ ਨੇ ਕਾਰ ਦੇ ਵਿੱਚ ਸਵਾਰ ਦੋ ਨੌਜਵਾਨਾਂ ਦੇ ਕੋਲੋਂ ਪੱਚੀ ਲੱਖ ਰੁਪਏ ਬਰਾਮਦ ਕੀਤੇ ਨੇ, ਜਦਕਿ ਚੋਣ ਜ਼ਾਬਤਾ ਲਾਗੂ ਹੋਣ ਕਰਕੇ ਪੰਜਾਹ ਹਜ਼ਾਰ ਰੁਪਏ ਤੋਂ ਵੱਧ ਬਿਨਾਂ ਸਬੂਤ ਅਤੇ ਦਸਤਾਵੇਜ਼ਾਂ ਤੋਂ ਲਿਜਾਣ ਤੇ ਜਿਹੜੀ ਕਿ ਸਖਤ ਪਾਬੰਦੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਕਾਰ ਦੇ ਵਿੱਚ ਇਹ ਸਵਾਰ ਨੌਜਵਾਨਾਂ ਦੇ ਕੋਲੋਂ ਕੋਈ ਸਬੂਤ ਅਤੇ ਦਸਤਾਵੇਜ਼ ਨਹੀਂ ਸਨ, ਜਿਸ ਕਰਕੇ ਖੰਨਾ ਪੁਲਿਸ ਨੇ ਇਸ ਮਾਮਲੇ ਦੀ ਬਾਰੀਕੀ ਦੇ ਨਾਲ ਜਾਂਚ ਕਰਨ ਦੇ ਲਈ ਆਮਦਨ ਕਰ ਵਿਭਾਗ ਨੂੰ ਸੌਂਪ ਦਿੱਤੀ ਹੈ।
ਤਾਂ ਦੱਸ ਦਈਏ ਕਿ ਪੁਲਿਸ ਨੇ ਹਦਾਇਤਾਂ ਤੇ ਦੱਸ ਦਈਏ ਕਿ ਸ਼ਨੀਵਾਰ ਸ਼ਾਮ ਨੂੰ ਨੈਸ਼ਨਲ ਹਾਈਵੇ ਤੇ ਪ੍ਰਿਸਟਾਈਲ ਮੋੜ ਨੇੜੇ ਜਿਹੜੇ ਕਿ ਹਾਈਟੈਕ ਨਾਕਾ ਲਾਇਆ ਹੋਇਆ ਸੀਗਾ, ਤਾਂ ਇਸ ਦੌਰਾਨ ਸ਼ੱਕੀ ਵਾਹਨਾਂ ਦੀ ਪੁਲਿਸ ਦੇ ਵੱਲੋਂ ਤਲਾਸ਼ੀ ਲਈ ਜਾ ਰਹੀ ਸੀਗੀ। ਤਾਂ ਉਸੇ ਵੇਲੇ ਹੀ ਇਹ ਨੌਜਵਾਨ ਕਾਰ ਦੇ ਵਿੱਚ ਆ ਰਹੇ ਸੀਗੇ, ਤਾਂ ਕਾਰ ਨੂੰ ਤਲਾਸ਼ੀ ਲਈ ਪੁਲਿਸ ਨੇ ਰੋਕਿਆ ਤੇ ਕਾਰ ਦੇ ਵਿੱਚ ਦੱਸ ਦਈਏ ਕਿ ਮੰਡੀ ਗੋਬਿੰਦਗੜ੍ਹ ਅਤੇ ਖੰਨਾ ਦੇ ਨੌਜਵਾਨ ਜਿਹੜੇ ਕਿ ਇਸ ਦੇ ਵਿੱਚ ਸਵਾਰ ਸਨ, ਤਾਂ ਕਾਰ ਦੇ ਵਿੱਚੋਂ ਪੱਚੀ ਲੱਖ ਰੁਪਏ ਉਹਨਾਂ ਨੂੰ ਬਰਾਮਦ ਹੋਏ ਨੇ ਪੁਲਿਸ ਨੂੰ। ਤਾਂ ਇਸ ਮਗਰੋਂ ਡੀਐਸਪੀ ਹਰਜਿੰਦਰ ਸਿੰਘ ਗਿੱਲ ਨੇ ਜਿਹੜੇ ਕਿ ਮੌਕੇ ਤੇ ਪਹੁੰਚ ਕੇ ਆਮਦਨ ਕਰ ਵਿਭਾਗ ਨੂੰ ਇਸ ਗੱਲ ਦੀ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਦੱਸ ਦਈਏ ਕਿ ਇਹ ਨੌਜਵਾਨ ਜਿਹੜੇ ਕਿ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ ਕਿਤੇ, ਪੱਚੀ ਲੱਖ ਰੁਪਏ ਇਹਨਾਂ ਦੀ ਗੱਡੀ ਦੇ ਵਿੱਚੋਂ ਪੁਲਿਸ ਨੂੰ ਬਰਾਮਦ ਹੋਏ ਨੇ। ਤਾਂ ਪੁਲਿਸ ਨੇ ਇਸ ਮਾਮਲੇ ਦੀ ਬਾਰੀਕੀ ਦੀ ਜਾਂਚ ਕਰਨ ਦੇ ਲਈ ਆਮਦਨ ਕਰ ਵਿਭਾਗ ਨੂੰ ਇਹ ਸਾਰੀ ਜਿਹੜੀ ਕਿ ਜਾਣਕਾਰੀ ਸਾਂਝੀ ਕੀਤੀ ਹੈ ਤੇ ਇਹ ਮਾਮਲਾ ਉਹਨਾਂ ਨੂੰ ਸੌਂਪ ਦਿੱਤਾ ਹੈ।
ਉਹ ਨਾਕੇ ਦੌਰਾਨ ਆਪਣੇ ਚੈਕਿੰਗ ਕੀਤੀ ਜਾ ਰਹੀ ਸੀ। ਸੁਖਦੀਪ ਸਿੰਘ ਸਬ ਇੰਸਪੈਕਟਰ ਨੇ ਪੱਚੀ ਲੱਖ ਰੁਪਇਆ ਫੜਿਆ। ਆਕਾਸ਼ਦੀਪ ਸਿੰਘ ਹੈਗਾ ਗੋਬਿੰਦਗੜ੍ਹ ਦਾ ਬੰਦਾ, ਉਹਦੇ ਸੰਬੰਧ 'ਚ ਅਸੀਂ ਡੀ ਡੀ ਆਰ ਪਾਈ ਹੈ। ਕੈਸ਼ ਨੂੰ ਆਪਣੇ ਕਬਜ਼ਾ ਪੁਲਿਸ ਲੈ ਗਿਆ। ਲੁਧਿਆਣਾ ਤੋਂ ਆਪਣੇ ਇਨਕਮ ਟੈਕਸ ਡਿਪਾਰਟਮੈਂਟ ਦੇ ਬੰਦੇ ਆਏ ਨੇ, ਉਹ ਆਪਣੀ ਛਾਣਬੀਣ ਕਰ ਰਹੇ ਨੇ।
ਤੇ ਸਰ, ਕਿੰਨੇ ਕੁ ਦੀ ਅਹ, ਹੈਗੀ ਸੀ ਰਿਕਵਰੀ ਹੋਈ, ਕਿੰਨੇ ਕੁ ਪੈਸੇ ਫੜੇ ਸੀ?
ਪੱਚੀ ਲੱਖ ਰੁਪਇਆ ਕੈਸ਼ ਫੜਿਆ।